ਦੋਸਤੋ, ਤੁਸੀਂ ਦੇਖ ਰਹੇ ਹੋ Punjabi sanj channel, ਮੈਂ ਹਰਮੇਲ ਸਿੰਘ। ਗੱਲ ਕਰਦੇ ਹਾਂ ਸੁਖਪਾਲ ਸਿੰਘ ਖਹਿਰੇ ਹੋਰਾਂ ਦੀ। ਈਡੀ ਵੱਲੋਂ ਉਹਨਾਂ ਤੇ ਇੱਕ ਵਾਰ ਫੇਰ ਕਾਰਵਾਈ ਕੀਤੀ ਗਈ ਹੈ। ਉਹਨਾਂ ਦੀ ਜਿਹੜੀ ਚੰਡੀਗੜ੍ਹ ਦੀ ਪ੍ਰਾਪਰਟੀ ਹੈ, ਉਹ ਅਟੈਚ ਕੀਤੀ ਗਈ ਹੈ। ਕੇਸ ਕੀ ਹੈ ਮਾਮਲਾ, ਤੁਹਾਨੂੰ ਦੱਸਦੀ ਹਾਂ ਕਿ ਬੀਤੇ ਸਾਲ ਸੁਖਪਾਲ ਸਿੰਘ ਖਹਿਰੇ ਹੋਰਾਂ ਦੇ ਉੱਤੇ ਇੱਕ ਐਨਡੀਪੀਐਸ ਐਕਟ ਦਾ ਪਰਚਾ ਦਰਜ ਹੁੰਦਾ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਹੁੰਦੀ ਹੈ। ਹੁਣ ਉਹ ਜ਼ਮਾਨਤ ਤੇ ਬਾਹਰ ਹੈ। ਉਸੇ ਕੇਸ ਦੇ ਅਧੀਨ ਇਹਨਾਂ ਦੀ ਜਿਹੜੀ ਪ੍ਰਾਪਰਟੀ ਹੈ, ਈਡੀ ਨੇ ਅਟੈਚ ਕੀਤੀ ਹੈ। ਸੁਖਪਾਲ ਸਿੰਘ ਖਹਿਰੇ ਹੋਰਾਂ ਨੇ ਲਾਈਵ ਹੋ ਕੇ ਈਡੀ ਤੇ ਦੋਸ਼ ਲਾਇਆ ਕਿ ਇਹਨਾਂ ਨੇ ਸਾਨੂੰ ਕੋਈ ਜਾਣਕਾਰੀ ਨਹੀਂ ਦਿੱਤੀ, ਨਾ ਹੀ ਕੋਈ ਨੋਟਿਸ ਭੇਜਿਆ। ਜਿਸ ਤੋਂ ਬਾਅਦ ਉਹਨਾਂ ਨੇ ਇਹ ਵੀ ਕਿਹਾ ਕਿ ਸਾਨੂੰ ਤੇ ਸੋਸ਼ਲ ਮੀਡੀਆ ਤੇ ਖਬਰਾਂ ਦੇ ਵਿੱਚ ਪਤਾ ਲੱਗਿਆ ਕਿ ਈਡੀ ਨੇ ਸੁਖਪਾਲ ਸਿੰਘ ਖਹਿਰੇ ਹੋਰਾਂ ਦੀ ਜਿਹੜੀ ਪ੍ਰਾਪਰਟੀ ਹੈ, ਉਹ ਅਟੈਚ ਕੀਤੀ ਹੈ। ਦੱਸ ਦਈਏ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਤੋਂ punjab ਦੇ ਵਿੱਚ ਆਈ ਹੈ, ਉਹਨਾਂ ਦੇ ਉੱਤੇ ਪੰਜ ਪਰਚੇ ਦਰਜ ਕੀਤੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਇਹ ਸਾਰੇ ਪਰਚੇ ਬੇਬੁਨਿਆਦੀ ਝੂਠੇ ਨੇ। ਜਿਹੜਾ ਪਰਚਾ ਉਹਨਾਂ ਤੇ ਐਨਡੀਪੀਐਸ ਐਕਟ ਦਾ ਪਿਆ ਆ, ਉਹ ਵੀ ਝੂਠਾ ਆ। ਲੇਕਿਨ ਇਹ ਜਿਹੜੇ ਮਾਮਲੇ ਨੇ, ਸਾਰੇ ਜਾਂਚ ਅਧੀਨ ਹੈ, ਕੋਰਟ ਦੇ ਵਿੱਚ ਜਾਂਚ ਅਧੀਨ ਹੈ। ਇਹ ਹੁਣ ਫੈਸਲਾ ਕੋਰਟ ਕਰੇਗੀ। ਲੇਕਿਨ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ, ਆਮ ਆਦਮੀ ਪਾਰਟੀ ਦੇ ਜਿਹੜੇ ਬੁਲਾਰੇ ਨੇ, ਉਹ ਵੀ ਸੁਖਪਾਲ ਸਿੰਘ ਖਹਿਰਾ ਹੋਰਾਂ ਨੂੰ ਕਿਤੇ ਨਾ ਕਿਤੇ ਘੇਰਦੇ ਹੋਏ ਨਜ਼ਰ ਆਏ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਸੁਖਪਾਲ ਸਿੰਘ ਖਹਿਰਾ ਆਪਣੀ ਵਿਧਾਨ ਸਭਾ ਸੀਟ ਤੋਂ ਅਸਤੀਫਾ ਦੇਣ ਤੇ ਸਪਸ਼ਟੀਕਰਨ ਦੇਣ ਕਿ ਈਡੀ ਨੇ ਕਿਉਂ ਕਾਰਵਾਈ ਕੀਤੀ ਹੈ। ਬਾਕੀ ਆਓ ਸੁਣਦੇ ਹਾਂ।
ਦੇਖੋ, ਸੁਖਪਾਲ ਸਿੰਘ ਖਹਿਰਾ punjab ਦੀ ਰਾਜਨੀਤੀ 'ਚੋਂ ਇਨਸਾਨ ਹੈ ਜਿਹੜੇ ਕਿਸੇ ਵੀ ਪਾਰਟੀ ਦੇ ਬੰਦੇ ਚਾਹੇ ਵਿਰੋਧੀ ਹੋਣ ਤੇ ਚਾਹੇ ਉਹਨਾਂ ਦੀ ਆਪਣੀ ਪਾਰਟੀ ਦੇ ਬੰਦੇ ਹੋਣ, ਜਿਵੇਂ ਕਿ ਰਾਣਾ ਗੁਰਜੀਤ ਜੀ, ਉਹਨਾਂ ਤੇ ਵੀ ਹੁਣ ਰੀਸੈਂਟਲੀ ਉਹਨਾਂ ਨੇ ਇਲਜ਼ਾਮ ਲਾਇਆ। ਤਾਂ ਸਭ ਤੋਂ ਵੱਡਾ ਜਿਹੜਾ ਲੋਕਾਂ ਤੇ ਇਲਜ਼ਾਮ ਲਾਉਣ ਵਾਲਾ ਇਨਸਾਨ ਹੈ, ਸੁਖਪਾਲ ਸਿੰਘ ਖਹਿਰਾ ਨੇ punjab ਦੀ ਰਾਜਨੀਤੀ 'ਚ। ਹੁਣ ਹੋਇਆ ਕੀ ਹੈ ਕਿ ਵੱਡੀ ਖਬਰ ਹੈ ਕਿ ਈਡੀ ਨੇ ਜਿਹੜੀ ਰਿਕਵਰੀ ਕੀਤੀ ਸੀਗੀ ਉਹਨਾਂ ਦੇ ਘਰ ਤੋਂ ਇੱਕ ਨੋਟਬੁੱਕ ਦੀ 2021 ਦੇ ਵਿੱਚ, 2014 ਤੋਂ ਲੈ ਕੇ 2020 ਤੱਕ ਇਹਨਾਂ ਦੇ ਪਰਿਵਾਰ ਨੇ ਜਿਹੜੀ ਇੰਟਰਨੈਸ਼ਨਲ ਸਿੰਡੀਕੇਟ ਸੀ ਡਰੱਗ ਦੀ, ਉਹਦੇ ਤੋਂ ਜਿਹੜਾ ਪੈਸਾ ਆਇਆ ਸੀ, ਇਹਨਾਂ ਦਾ ਨੇੜਲਾ ਸਾਥੀ ਹੈ ਗੁਰਦਿਆਲ ਸਿੰਘ, ਢਿਲਵਾਂ ਮਾਰਕੀਟ ਕਮੇਟੀ ਦਾ ਚੇਅਰਮੈਨ, ਇੰਟਰਨੈਸ਼ਨਲ ਸਿੰਡੀਕੇਟ ਦਾ ਪੈਸਾ ਸੁਖਪਾਲ ਸਿੰਘ ਖਹਿਰੇ ਦੇ ਪਰਿਵਾਰ ਨੇ ਖਰਚਿਆ ਹੈ। 6 ਕਰੋੜ ਤੇ 61 ਲੱਖ ਰੁਪਇਆ ਉਹਦੇ ਵਿੱਚੋਂ ਆਇਆ ਸੀ ਤੇ 3 ਕਰੋੜ 82 ਲੱਖ ਰੁਪਏ ਇਹਨਾਂ ਦੇ ਪਰਿਵਾਰ ਨੇ ਖਰਚਿਆ, ਉਹ ਨੋਟਬੁੱਕ ਤੇ ਆਇਆ ਹੋਇਆ ਹੈ। ਸੋ ਗੱਲ ਇਹ ਆ ਵੀ ਸੁਖਪਾਲ ਸਿੰਘ ਖਹਿਰਾ ਦਾ ਈਡੀ ਨੇ ਘਰ ਕੁਰਕ ਕਰ ਲਿਆ, ਕੋਠੀ ਨੰਬਰ 6, ਸੈਕਟਰ ਨੰਬਰ 5, ਚੰਡੀਗੜ੍ਹ। ਤਾਂ ਸੁਖਪਾਲ ਸਿੰਘ ਖਹਿਰਾ ਇਹਦੇ ਬਾਰੇ ਸਪਸ਼ਟੀਕਰਨ ਦੇਣ ਲੋਕਾਂ ਨੂੰ ਕਿ ਡਰੱਗ ਮਨੀ ਦੇ ਤੁਸੀਂ ਸਰਗਨਾ ਹੋ, ਡਰੱਗ ਪੈਡਲਿੰਗ ਦੇ ਤੁਸੀਂ ਸਰਗਨਾ ਹੋ ਤੇ ਡਰੱਗ ਮਨੀ ਤੁਹਾਡਾ ਪਰਿਵਾਰ ਉਹਦੇ ਨਾਲ ਮੌਜਾਂ ਕਰ ਰਿਹਾ ਹੈ। ਤੇ punjab ਸਰਕਾਰ ਨੇ ਜੰਗ ਨਸ਼ਿਆਂ ਵਿਰੁੱਧ ਇੱਕ ਵੱਡੀ ਮੁਹਿੰਮ, punjab ਦੇ ਲੋਕਾਂ ਦੇ ਜਿਹੜਾ ਜ਼ਹਿਰ ਇਹਨਾਂ ਲੋਕਾਂ ਨੇ ਪਾਇਆ ਸੀ punjab ਦੇ ਜਵਾਨਾਂ ਦੇ ਅੰਦਰ, ਉਹਨੂੰ ਕੱਢਣ ਦਾ ਅਸੀਂ ਕੰਮ ਕਰ ਰਹੇ ਹਾਂ। ਪਰ ਸੁਖਪਾਲ ਸਿੰਘ ਖਹਿਰਾ ਜਿਹੜੇ ਬਹੁਤ, ਉਹਨਾਂ ਦਾ ਇੱਕੋ ਕੰਮ ਹੈ ਕਿ ਸਵੇਰੇ ਉੱਠ ਕੇ ਲੱਗ ਜਾਂਦੇ ਨੇ ਸਰਦਾਰ ਭਗਵੰਤ ਸਿੰਘ ਮਾਨ 'ਚ ਗਲਤੀਆਂ ਕੱਢਣ ਤੇ punjab ਦੇ ਹੋਰ ਆਗੂਆਂ 'ਚ ਗਲਤੀ ਕੱਢਣ। ਸੋ ਸੁਖਪਾਲ ਸਿੰਘ ਖਹਿਰਾ ਨੂੰ ਇਹ ਲੱਗਦਾ ਕਿ ਮੇਰੇ ਇਲਾਵਾ ਕੋਈ ਵੀ ਜਿਹੜਾ ਦਰੁਸਤ ਨਹੀਂ punjab ਦੇ ਵਿੱਚ, ਪਰ ਉਹ ਆਪ ਸਭ ਤੋਂ ਵੱਡੇ ਇਲਜ਼ਾਮਾਂ ਦੇ ਅੱਜ ਘੇਰੇ 'ਚ ਨੇ। ਇਕੱਲੇ ਇਲਜ਼ਾਮ ਨਹੀਂ ਹੈ ਕੋਈ, ਮੈਂ ਪਰਮਵੀਰ ਸਿੰਘ ਗੱਲ ਆਮ ਆਦਮੀ ਪਾਰਟੀ ਦੇ ਮੰਚ ਤੋਂ ਨਹੀਂ ਇਹ ਗੱਲ ਕਹਿ ਰਿਹਾ, ਇਹ ਗੱਲ ਈਡੀ ਕਹਿ ਰਹੀ ਹੈ, ਜਿਹੜੀ ਏਜੰਸੀ ਨੇ ਜਾਂਚ ਕਰਕੇ, ਪੜਤਾਲ ਕਰਕੇ, ਸਭ ਕੁਝ ਇਨਵੈਸਟੀਗੇਟ ਕਰਕੇ, ਇਨਕੁਆਇਰੀਜ਼ ਕਰਕੇ ਉਹਨਾਂ ਦੇ ਵੱਡੇ ਅਫਸਰਾਂ ਨੇ ਗੱਲ ਮੂਹਰੇ ਲੈ ਕੇ ਆਂਦੀ ਹੈ। ਤੇ ਉਹ ਨੋਟਬੁੱਕ ਦੇ ਉੱਤੇ ਸਾਫ਼ ਲਿਖਿਆ ਹੋਇਆ ਕਿ 2014 ਤੋਂ ਲੈ ਕੇ 2020 ਤੱਕ ਉਹਨਾਂ ਦੇ ਪਰਿਵਾਰ ਨੇ ਡਰੱਗ ਮਨੀ ਦੀ ਵਰਤੋਂ ਕੀਤੀ ਹੈ, ਉਹਦੇ ਨਾਲ ਐਸ਼ੋ ਇਸ਼ਰਤ ਕੀਤੀ ਹੈ। ਸੋ ਈਡੀ ਨੇ ਸਾਰੇ ਸਬੂਤ ਤੇ ਤੱਥ ਮੂਹਰੇ ਲਿਆ ਕੇ ਸੁਖਪਾਲ ਸਿੰਘ ਖਹਿਰਾ ਦਾ ਉਹ ਘਰ ਜਿਹੜਾ ਕੁਰਕ ਕੀਤਾ ਤੇ ਸੁਖਪਾਲ ਸਿੰਘ ਖਹਿਰਾ ਨੂੰ ਇਮੀਡੀਏਟਲੀ ਵਿਧਾਨ ਸਭਾ ਚੋਂ ਅਸਤੀਫਾ ਦੇ ਕੇ, ਆਪਣੀ ਮੈਂਬਰੀ ਤੋਂ ਅਸਤੀਫਾ ਦੇ ਕੇ ਇਹ ਸਪਸ਼ਟ ਕਰਨਾ ਚਾਹੀਦਾ ਹੈ ਕਿ ਲੋਕਾਂ ਦੀ ਕਚਹਿਰੀ ਦੇ ਵਿੱਚ ਉਹ ਕਿੱਦਾਂ ਈਡੀ ਦੇ ਲੋਕਾਂ ਨੂੰ ਕਹਿੰਦੇ ਹੁੰਦੇ ਆ ਨਾ ਕਿ ਮਤਲਬ ਪੂਰੇ ਓਨੈਸਟ ਹੋ ਕੇ ਆਓ ਜੀ, ਤਾਂ ਆਪਣੀ ਓਨੈਸਟੀ ਉਹ ਲੋਕਾਂ ਮੂਹਰੇ ਪ੍ਰੂਵ ਕਰਨ। ਹੁਣ ਸਿੰਪਲੀ ਉਹਨਾਂ ਨੇ ਐਕਸ ਤੇ ਲਿਖਤਾ, ਟਵਿੱਟਰ ਤੇ, ਕਿ ਜੀ ਮੈਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ। ਬਦਨਾਮ ਕਰਨ ਦੀ ਸਾਜ਼ਿਸ਼ ਤਾਂ ਹੁੰਦੀ ਜੇ ਕੋਈ ਈਡੀ ਦਾ ਜਿਹੜਾ ਆਫੀਸਰ ਹੈ, ਉਹ ਮੂਹਰੇ ਆ ਕੇ ਉਹਨਾਂ ਮੂਹਰੇ ਮਤਲਬ ਕੋਈ ਗਲਤ ਬਿਆਨੀ ਕਰਦਾ। ਈਡੀ ਤਾਂ ਇੱਕ ਏਜੰਸੀ ਹੈ, ਉਹਨੇ ਸਾਰਾ ਕੁਝ ਕਲੀਅਰ ਕਰਕੇ ਲੋਕਾਂ ਮੂਹਰੇ ਲੈ ਕੇ ਆਉਂਦਾ। ਕੋਈ ਰਾਜਨੀਤਿਕ ਬੰਦਾ ਉਹਨਾਂ ਦੇ ਬਾਰੇ ਗਲਤ ਕਵੇ, ਇਲਜ਼ਾਮ ਲਾਵੇ, ਉਹ ਇਲਜ਼ਾਮ ਹੁੰਦਾ ਹੈ। ਠੀਕ ਆ। ਸੋ ਸੁਖਪਾਲ ਸਿੰਘ ਖਹਿਰਾ ਹੁਣ ਗੋਲ ਮੋਲ ਨਾ ਗੱਲਾਂ ਕਰਨ, ਵਿਧਾਨ ਸਭਾ ਚੋਂ ਮੈਂਬਰੀ ਚੋਂ ਅਸਤੀਫਾ ਦੇਣ ਤੇ ਲੋਕਾਂ ਦੇ ਮੂਹਰੇ ਦੱਸਣ ਵੀ ਕਿਉਂ ਤੇ ਕਿਸ ਤਰ੍ਹਾਂ ਉਹਨਾਂ ਨੇ ਜਿਹੜੀ ਡਰੱਗ ਮਨੀ ਦੀ ਵਰਤੋਂ ਕੀਤੀ।